82 year old Mrs Kaushalya Devi, ਉਹਨਾਂ ਦੀ ਅਨਫੋਰਚੂਨੇਟ ਇੱਕ ਬਹੁਤ ਹੀ ਦਰਦਨਾਕ ਤਰੀਕੇ ਨਾਲ ਉੱਥੇ ਮਰਡਰ ਹੋਇਆ ਸੀ। ਜਿਹੜੇ ਦੋਸ਼ੀ ਨਿਕਲੇ ਹੈ, ਉਹ ਬਹੁਤ ਅਨਫੋਰਚੂਨੇਟਲੀ ਜਿਹੜੀ ਡਿਸੀਜ਼ਡ ਸੀ, ਉਹਨਾਂ ਦੇ ਗ੍ਰੈਂਡਸਨ ਸੀ, ਉਹਨਾਂ ਦੇ ਪੋਤਰੇ ਸੀ। ਪ੍ਰੋਪਰ ਪਲੈਨਿੰਗ ਕੀਤੀ ਤੇ ਆਪਣੀ ਦਾਦੀ ਦਾ ਜਿਹੜਾ ਹੈਗਾ ਉੱਥੇ ਮਰਡਰ ਕੀਤਾ। ਇੱਕ ਲੈਂਡ ਤੇ ਪ੍ਰਾਪਰਟੀ ਡਿਸਪਿਊਟ ਜਿਹੜਾ ਸੀਗਾ, that was the main reason for the murder.
ਕਾਲੇ ਨਕਾਬ ਨਾਲ ਮੂੰਹ ਲੁਕੋ ਕੇ ਖੜੇ ਇਹਨਾਂ ਨੌਜਵਾਨਾਂ ਤੇ ਇਲਜ਼ਾਮ ਨੇ ਕਿ ਇਹਨਾਂ ਨੇ ਆਪਣੀ ਦਾਦੀ ਦਾ ਕਤਲ ਕੀਤਾ, ਵਜ੍ਹਾ ਲਾਲਚ ਸੀ। ਦਾਦੀ ਦੀ ਜ਼ਮੀਨ ਜਾਇਦਾਦ ਤੇ ਇਹਨਾਂ ਦੀ ਨਜ਼ਰ ਸੀ। ਮਾਮਲਾ Fazilka ਦੇ ਪਿੰਡ ਆਲਮ ਸ਼ਾਹ ਦਾ ਹੈ, ਜਿੱਥੇ 28 ਅਪ੍ਰੈਲ ਨੂੰ ਕੌਸ਼ਲਿਆ ਦੇਵੀ ਦਾ ਕਤਲ ਕਰ ਦਿੱਤਾ ਗਿਆ ਸੀ। ਪਹਿਲਾਂ ਪਰਿਵਾਰ ਨੇ ਕਿਹਾ ਕਿ ਲੁੱਟ ਤੋਂ ਬਾਅਦ ਕਤਲ ਕੀਤਾ ਗਿਆ ਹੈ। ਦਰਅਸਲ ਨੌਜਵਾਨਾਂ ਦੀ 2 ਏਕੜ ਜ਼ਮੀਨ ਤੇ ਨਜ਼ਰ ਸੀ, ਜਿਸ ਤੇ ਵਿਵਾਦ ਰਹਿੰਦਾ ਸੀ। ਮੁਲਜ਼ਮ ਨਰੇਸ਼ ਅਤੇ ਸੁਖਚੈਨ ਨੇ ਆਪਣੀ ਮਾਸੀ ਦੇ ਮੁੰਡੇ ਨਾਲ ਰਲ ਕੇ ਸਾਜ਼ਿਸ਼ ਰਚੀ ਅਤੇ ਇਉਂ ਦਿਖਾਇਆ ਜਿਵੇਂ ਲੁੱਟ ਤੋਂ ਬਾਅਦ ਕਿਸੇ ਨੇ ਬਜ਼ੁਰਗ ਮਹਿਲਾ ਦਾ ਕਤਲ ਕੀਤਾ ਹੋਵੇ। ਕਤਲ ਤੋਂ ਬਾਅਦ ਬਜ਼ੁਰਗ ਮਹਿਲਾ ਦੀਆਂ ਵਾਲੀਆਂ ਵੀ ਲਾਹ ਕੇ ਲੈ ਗਏ ਸਨ, ਪਰ 48 ਘੰਟਿਆਂ ਦੇ ਅੰਦਰ ਅੰਦਰ ਹੀ ਇਹਨਾਂ ਦੀ ਪੋਲ ਖੁੱਲ੍ਹ ਗਈ।
82 year old Mrs Kaushalya Devi, ਉਹਨਾਂ ਦੀ ਅਨਫੋਰਚੂਨੇਟ ਇੱਕ ਬਹੁਤ ਹੀ ਦਰਦਨਾਕ ਤਰੀਕੇ ਨਾਲ ਉੱਥੇ ਮਰਡਰ ਹੋਇਆ ਸੀ ਤੇ in less than 48 hours this case has been traced. ਇਹ 'ਚ ਜਿਹੜੇ ਮੇਨ ਅਕਿਊਜ਼ਡ, ਜਿਹੜੇ ਦੋਸ਼ੀ ਨਿਕਲੇ ਹੈ, ਉਹ ਬਹੁਤ ਅਨਫੋਰਚੂਨੇਟਲੀ ਜਿਹੜੀ ਡਿਸੀਜ਼ਡ ਸੀ, ਉਹਨਾਂ ਦੇ ਗ੍ਰੈਂਡਸਨ ਸੀ, ਉਹਨਾਂ ਦੇ ਪੋਤਰੇ ਸੀ ਤੇ ਉਹਨਾਂ ਦੇ ਨਾਮ ਹੈਗੇ ਨਰੇਸ਼ ਸਿੰਘ ਤੇ ਸੁਖਚੈਨ ਸਿੰਘ, ਉਹ ਉਹਦੇ ਸਗੇ ਪੋਤਰੇ ਸੀ। ਤੇ ਇਹਦੇ ਵਿੱਚ ਜਿਹੜਾ ਥਰਡ ਅਕਿਊਜ਼ਡ ਹੈ, ਉਹਦਾ ਨਾਮ ਹੈ ਰਮਨਦੀਪ ਸਿੰਘ, ਜਿਹੜਾ ਕਿ ਨਰੇਸ਼ ਦੇ ਮਾਸੀ ਦਾ ਮੁੰਡਾ ਸੀ। ਯਾਨੀ ਇਹ ਤਿੰਨਾਂ ਹੀ ਸੀ ਜਿਨ੍ਹਾਂ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹ ਪ੍ਰੋਪਰ ਪਲੈਨਿੰਗ ਕੀਤੀ ਤੇ ਆਪਣੀ ਦਾਦੀ ਦਾ ਜਿਹੜਾ ਹੈਗਾ ਉੱਥੇ ਮਰਡਰ ਕੀਤਾ। ਪ੍ਰਾਇਮਰੀ ਇਨਫੋਰਮੇਸ਼ਨ ਸਾਡੇ ਕੋਲ ਇਹਨਾਂ ਨੇ ਇਹ ਦੱਸੀ ਕਿ ਇਹ ਬਾਹਰ ਗਏ ਸੀ ਰਾਤੀ ਤੇ ਉਸ ਤੋਂ ਬਾਅਦ ਜਦੋਂ ਮਾਰਨਿੰਗ ਇਹ ਆਏ ਤੇ ਇਹਨਾਂ ਨੇ ਇਹ ਦੱਸਿਆ ਕਿ ਇਹਨਾਂ ਦੀ ਦਾਦੀ ਜਿਹੜੀ ਹੈਗੀ, ਉਹਦਾ ਮਰਡਰ ਹੋ ਗਿਆ। When after the rituals and all, ਜਦੋਂ ਇਹਨਾਂ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਨੇ ਇਹ ਦੱਸਿਆ ਕਿ ਇੱਕ ਲੈਂਡ ਤੇ ਪ੍ਰਾਪਰਟੀ ਡਿਸਪਿਊਟ ਜਿਹੜਾ ਸੀਗਾ, that was the main reason for the murder. ਤੇ ਦਾਦੀ ਕੋਲ ਇੱਕ ਸਰਟਨ ਪੀਸ ਆਫ ਲੈਂਡ ਸੀ, ਜਿਹਦੀ ਇਨਕਮ ਉਹ ਇੱਥੇ ਇਹਨਾਂ ਨੂੰ ਨਹੀਂ ਦਿੰਦੀ ਸੀ ਤੇ ਉਸ ਗੱਲ ਤੇ ਨਾਰਾਜ਼ ਹੋ ਕੇ ਇਹਨਾਂ ਨੇ ਇਹ ਪੂਰੀ ਕਨਸਪੀਰੇਸੀ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਨੇ ਦਾਦੀ ਦਾ ਉੱਥੇ ਮਰਡਰ ਕੀਤਾ and then it was made to look like a burglary ताकि किसी को उन पे शक ना हो।